ਮੈਂ ਸਾਰੀ ਸੰਗਤ ਨੂੰ ਪੂਰੇ ਸ਼ਰਧਾ ਭਰੇ ਮਨ ਨਾਲ ਸਿਰਫ ਇੱਕ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਇੱਥੇ ਬਹੁਤ ਲੱਖਾਂ ਦੀ ਤਾਦਾਦ ਵਿੱਚ ਸ਼ਰਧਾਲੂ ਆਉਂਦੇ ਹਨ, ਟਰੋਲੀਆਂ ਰਾਹੀਂ ਕਾਫੀ ਲੋਕ ਆਉਂਦੇ ਹਨ ਤੇ ਇੱਥੇ ਪਿਛਲੇ ਸਾਲਾਂ 'ਚ ਦੇਖਣ ਵਿੱਚ ਆਇਆ ਹੈ ਕਿ ਕੁਝ ਨੌਜਵਾਨ ਜਦ ਆਪਣੀਆਂ ਟਰੋਲੀਆਂ ਚਲਾਉਂਦੇ ਹਨ ਤਾਂ ਥੋੜੀ ਜਿਹੀ ਹੁੱਲੜਬਾਜ਼ੀ, ਥੋੜੀ ਰੇਸਿੰਗ, ਓਵਰਟੇਕਿੰਗ ਦਾ ਇਸ਼ੂ ਆਉਂਦਾ ਹੈ ਤੇ ਜਿਸ ਨਾਲ ਜਾਨ ਮਾਲ ਦਾ ਨੁਕਸਾਨ ਵੀ ਹੋ ਸਕਦਾ ਹੈ।
ਜੀ। ਜੀ।
ਸੋ ਮੈਂ ਸਾਰੀ ਜਨਤਾ ਨੂੰ ਇਹੀ ਬੇਨਤੀ ਕਰਾਂਗੀ ਕਿ ਤੁਸੀਂ ਪੂਰੇ ਸ਼ਰਧਾ ਭਰੇ ਮਨ ਨਾਲ ਇੱਥੇ ਨਤਮਸਤਕ ਹੋਣ ਲਈ ਆਓ ਤੇ ਜਿਹੜੇ ਨੌਜਵਾਨ ਹਨ ਉਹਨਾਂ ਨਾਲ ਵੀ ਕੋਈ ਬਜ਼ੁਰਗ ਵਗੈਰਾ ਟਰੋਲੀਆਂ ਤੇ ਬੈਠੇ ਹੋਣ ਤਾਂ ਕਿ ਅਸੀਂ ਪੂਰੇ ਇੱਥੇ ਆ ਕੇ ਚੰਗੀ ਤਰ੍ਹਾਂ ਨਤਮਸਤਕ ਹੋ ਸਕੀਏ ਤੇ ਕਿਸੇ ਕਿਸਮ ਦੀ ਤੇ ਕੋਈ ਪਰੇਸ਼ਾਨੀ ਸੰਗਤ ਨੂੰ ਨਾ ਆਵੇ।
ਜੀ।
ਤੇ ਇੱਥੋਂ ਦੀ ਸੰਗਤ ਨੂੰ ਵੀ ਮੈਂ ਇਹ ਕਹਿਣਾ ਚਾਹੁੰਦੀ ਹਾਂ, ਜਿਹੜੇ ਫਤਿਹਗੜ੍ਹ ਸਾਹਿਬ ਦੇ ਵਾਸੀ ਹਨ, ਕਿ ਜਿਹੜੇ ਬਾਹਰੋਂ ਦੇਸ਼ ਵਿਦੇਸ਼ ਤੋਂ ਸ਼ਰਧਾਲੂ ਆ ਰਹੇ ਹਨ, ਤੁਸੀਂ ਇੱਕ ਚੰਗੇ ਮੇਜ਼ਬਾਨ ਬਣ ਕੇ ਉਹਨਾਂ ਦੀ ਸੇਵਾ ਕਰੋ, ਜੋ ਕਿ ਮੈਨੂੰ ਪੂਰੀ ਆਸ ਹੈ ਕਿ ਤੁਸੀਂ ਕਰੋਗੇ, ਤਾਂ ਜੋ ਇਸ ਸ਼ਹੀਦੀ ਸਭਾ ਨੂੰ ਅਸੀਂ ਸੁਚੱਜੇ ਢੰਗ ਨਾਲ ਨੇਪਰੇ ਚਾੜ੍ਹ ਸਕੀਏ।
ਜੀ। ਇਸ ਤਰ੍ਹਾਂ ਕੁਛ ਹੋਰ ਕਹਿਣਾ ਚਾਹੋ?
ਕਿਸੇ ਵੱਲੋਂ ਵੀ ਪਲਾਸਟਿਕ ਦੇ ਚਮਚ ਵਗੈਰਾ, ਪਲੇਟਾਂ ਵਗੈਰਾ ਨਾ ਵਰਤੀਆਂ ਜਾਣ। ਤੇ ਇੱਕ ਹੋਰ ਗੱਲ ਬਹੁਤ ਜ਼ਰੂਰੀ ਹੈ ਕਿ ਜਦ ਲੰਗਰ ਵਰਤਾਉਂਦੇ ਹਾਂ ਤਾਂ ਲਾਊਡ ਸਪੀਕਰਾਂ ਦਾ ਇਸਤੇਮਾਲ, ਵੈਸੇ ਅਸੀਂ ਲਾਊਡ ਸਪੀਕਰ ਬੈਨ ਕਰ ਦਿੱਤੇ ਹਨ ਲੰਗਰਾਂ ਟਾਈਮ, ਤਾਂ ਕੋਈ ਵੀ ਕਿਸੇ ਕਿਸਮ ਦਾ ਸ਼ੋਰ ਸ਼ਰਾਬਾ ਨਾ ਹੋਏ, ਚੰਗੀ ਤਰ੍ਹਾਂ ਲੰਗਰ ਵਰਤਾਇਆ ਜਾਏ ਤਾਂ ਕਿ ਬਾਣੀ ਨੂੰ ਜਿਹੜੇ ਸ਼ਰਧਾਲੂ ਹਨ ਉਹ ਸੁਣ ਸਕਣ ਬੈਠ ਕੇ, ਕਿਸੇ ਕਿਸਮ ਦੀ ਵਿਘਨ ਨਾ ਪਏ।
ਜੀ ਜੀ।